ਲੋਕਾਂ ਦੀ ਨਜ਼ਰ ਵਿੱਚ ਮੁਗਲਾਂ ਨੇ ਚਮਕੌਰ ਦੀ ਜੰਗ ਜ਼ਰੂਰ ਜਿੱਤੀ, ਪਰ ਉਹ ਵੀ ਉਹਨਾਂ ਦੀ ਅਸਲ ਵਿੱਚ ਵੱਡੀ ਹਾਰ ਸੀ। ਕੌਣ ਹੈ ਉਹ ਸੂਰਮਾ ਜਿਸ ਦਾ ਨਾਮ ਇਤਿਹਾਸ ਵਿੱਚ ਚੌਧਰੀ ਬੁੱਧੀ ਚੰਦ ਲਿਖਿਆ ਹੈ? ਆਓ ਅੱਜ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਬਾਰੇ ਜਾਣੀਏ ਕਿ ਕਿਹਨਾਂ ਹਾਲਾਤਾਂ ਵਿੱਚ ਅਤੇ ਕਿਵੇਂ ਜੰਗ ਕਰਦਿਆਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਮਰਦਾਂ ਨੇ ਇੱਕ ਅਚਰਜ ਤੇ ਅਨੋਖਾ ਯੁੱਧ ਲੜਿਆ। ਉਸ ਯੁੱਧ ਵਿੱਚ ਮਰਦਾਨਗੀ ਦੀ ਟੀਸੀ ਛੋਹੀ ਸੀ। ਇੱਕ ਪਾਸੇ ਗਿਣਤੀ ਦੇ 40 ਭੁੱਖੇ ਤਿਹਾਏ ਸਿੰਘ, ਦੂਜੇ ਪਾਸੇ ਸ੍ਰੀ guru Gobind Singh Ji ਦੇ ਆਪਣੇ ਹੀ ਕਥਨ ਅਨੁਸਾਰ 10 ਲੱਖ ਸਨ। ਪਰ ਵੀਰਤਾ ਦੇ ਐਸੇ ਸਬਕ ਕਲਗੀਆਂ ਵਾਲੇ ਦ੍ਰਿੜ ਕਰਵਾ ਚੁੱਕੇ ਸਨ ਕਿ ਉਹਨਾਂ ਨੂੰ ਉਹ ਗਿਣਤੀ ਦੀ ਸ਼ਕਤੀ ਭੈ-ਭੀਤ ਨਹੀਂ ਸੀ ਕਰ ਸਕਦੀ। ਸਾਹਿਬ ਸ੍ਰੀ guru Gobind Singh Ji ਨੇ ਕੁੱਲ ਰਲਾ ਕੇ 14 ਜੰਗਾਂ ਲੜੀਆਂ ਸਨ। 12 ਵਿੱਚ ਉਹਨਾਂ ਜਿੱਤ ਪ੍ਰਾਪਤ ਕੀਤੀ ਅਤੇ ਇੱਕ ਹਾਰ ਜਿੱਤ ਬਿਨਾਂ ਹੀ ਮੁੱਕ ਗਈ। ਲੋਕਾਂ ਦੀ ਨਜ਼ਰ ਵਿੱਚ ਮੁਗਲਾਂ ਨੇ ਚਮਕੌਰ ਦੀ ਜੰਗ ਜ਼ਰੂਰ ਜਿੱਤੀ, ਪਰ ਉਹ ਵੀ ਉਹਨਾਂ ਦੀ ਅਸਲ ਵਿੱਚ ਵੱਡੀ ਹਾਰ ਸੀ। ਭੰਗਾਣੀ ਦੇ ਪਹਿਲੇ ਯੁੱਧ ਵਿੱਚ ਹੀ ਸ੍ਰੀ guru Gobind Singh Ji ਦੇ ਨਾਲ ਭਾਈ ਲਾਲ ਚੰਦ ਇੱਕ ਹਲਵਾਈ ਨੂੰ ਸਮੇਂ ਦੇ ਸੂਰਮੇ ਨਜਾਬਤ ਖਾਨ ਨਾਲ ਲੜਾ ਕੇ ਜਿਤਾ ਕੇ ਇਹ ਪ੍ਰਗਟਾ ਦਿੱਤਾ ਸੀ ਕਿ ਲੜਾਈ ਅਸਲ ਵਿੱਚ ਮਨ ਦੀ ਹੈ, ਤਨ ਤਾਂ ਪਿੱਛੇ ਤੁਰਨ ਵਾਲਾ ਜੰਤਰ ਹੈ। ਮਰਦਾਨਗੀ ਨਹੀਂ ਤੇ ਲੋਹਾ ਵਿਅਰਥ। ਅਨੰਦਪੁਰ ਸਾਹਿਬ ਛੱਡ ਕੇ guru Gobind Singh Ji ਰੋਪੜ ਤੇ ਫਿਰ ਬਾਰੂ ਮਾਜਰਾ ਪੁੱਜੇ ਹੀ ਸਨ। ਖਬਰ ਮਿਲੀ ਕਿ ਫੌਜਾਂ ਸਾਹਮਣਿਓਂ ਸਰਹੰਦ ਵੱਲੋਂ ਬਹੀਰਾਂ ਘੱਤ ਕੇ ਆ ਰਹੀਆਂ ਹਨ। ਗੁਰੂ ਜੀ 21 ਦਸੰਬਰ 1704 ਦੀ ਰਾਤ ਨੂੰ ਚਮਕੌਰ ਜਾ ਪੁੱਜੇ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ, ਭਾਈ ਮਨੀ ਸਿੰਘ ਜੀ ਨਾਲ ਹਰਿਦੁਆਰ ਚਲੇ ਗਏ। ਮਾਤਾ ਸੁੰਦਰੀ ਜੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਗੰਗੂ ਬ੍ਰਾਹਮਣ ਨਾਲ ਖੇੜੀ ਚਲੇ ਗਏ। ਚਮਕੌਰ ਵਿਖੇ ਆਪ ਜੀ ਨੇ ਇੱਕ ਜ਼ਿਮੀਂਦਾਰ ਦੀ ਹਵੇਲੀ ਵਿੱਚ ਉਤਾਰਾ ਕੀਤਾ। ਐਸੀ ਜੁਰਅਤ ਭਰੀ ਜਾ ਚੁੱਕੀ ਸੀ ਕਿ ਪੰਜਾਬ ਤੇ ਪੰਜਾਬੀਆਂ ਵਿੱਚ ਹਰ ਇੱਕ ਕੋਈ ਜਾਨ ਨੂੰ ਅਸੂਲ ਨਾਲੋਂ ਹੇਚ ਜਾਣਦਾ ਸੀ। ਜ਼ਿਮੀਂਦਾਰ ਨੇ ਕਿਹਾ, ਮਹਾਰਾਜ, ਤੁਸੀਂ ਸਾਡੇ ਲਈ ਇਤਨੇ ਤਸੀਹੇ ਝੱਲ ਰਹੇ ਹੋ, ਅਸੀਂ ਵੀ ਜਿਤਨੇ ਜੋਗੇ ਹਾਂ ਹਾਜ਼ਰ ਹਾਂ। ਖੁੱਲ੍ਹੀ ਥਾਂ ਨਾਲੋਂ ਹਵੇਲੀ ਵਿੱਚ ਕੁਝ ਬਚਾਅ ਹੋ ਜਾਵੇਗਾ। ਪੁਰਾਣੀਆਂ ਹਵੇਲੀਆਂ ਗੜ੍ਹੀ ਨਿਆਈਂ ਹੁੰਦੀਆਂ ਸਨ। ਉਸ ਸੂਰਮੇ ਦਾ ਨਾਮ ਇਤਿਹਾਸ ਵਿੱਚ ਚੌਧਰੀ ਬੁੱਧੀ ਚੰਦ ਲਿਖਿਆ ਗਿਆ ਹੈ। 22 ਦਸੰਬਰ ਦਾ ਦਿਨ ਚੜ੍ਹਦੇ ਸਾਰ ਹੀ ਨਵਾਬ ਨੇ ਢੰਡੋਰਾ ਪਟਵਾਇਆ ਕਿ ਗੁਰੂ ਜੀ ਆਪਣੇ ਆਪ ਨੂੰ ਉਸ ਸਾਹਮਣੇ ਪੇਸ਼ ਕਰ ਦੇਣ, ਨਹੀਂ ਤਾਂ ਹਮਲਾ ਕਰ ਦਿੱਤਾ ਜਾਵੇਗਾ। ਢੰਡੋਰੇ ਦਾ ਉੱਤਰ ਅੰਦਰੋਂ ਤੀਰਾਂ ਦੀ ਵਰਖਾ ਨਾਲ ਦਿੱਤਾ ਗਿਆ। ਦੁਸ਼ਮਣਾਂ ਨੇ ਫਟ ਹੱਲਾ ਕਰ ਦਿੱਤਾ, ਪਰ ਹਵੇਲੀ ਦੇ ਨੇੜੇ ਆਉਣ ਦੀ ਕੋਈ ਜੁਰਅਤ ਨਾ ਕਰੇ। ਨਾਹਰ ਖਾਂ ਨੇ ਛੁਪ ਕੇ ਪੌੜੀ ਲਗਾ ਕੇ ਹਵੇਲੀ ਤੇ ਚੜ੍ਹਨ ਦੀ ਵਿਉਂਤ ਬਣਾਈ। ਜਦ ਉਸ ਨੇ ਦੀਵਾਰ ਤੋਂ ਜਰਾ ਕੁ ਸਿਰ ਉੱਚਾ ਕੀਤਾ ਤਾਂ ਮਹਾਰਾਜ ਨੇ ਤੀਰ ਨਾਲ ਉਸ ਨੂੰ ਉੱਥੇ ਹੀ ਮੁਕਾ ਦਿੱਤਾ। ਉਸ ਦੇ ਡਿੱਗਦੇ ਸਾਰ ਗਨੀ ਖਾਂ ਨੇ ਸਿਰ ਉਤਾਂਹ ਕੀਤਾ ਹੀ ਸੀ ਕਿ ਗੁਰੂ ਜੀ ਨੇ ਗੁਰਜ ਨਾਲ ਉਸ ਦਾ ਸਿਰ ਪੀਸ ਦਿੱਤਾ। ਤੀਜਾ ਖਵਾਜਾ ਮਰਦੂਦ ਅਲੀ, ਜਿਸ ਨੂੰ ਡਰਪੋਕ ਹੋਣ ਕਾਰਨ ਮਹਾਰਾਜ ਨੇ ਮਰਦ ਦੀ ਥਾਂ ਮਰਦੂਦ ਲਿਖਿਆ, ਉਹ ਸਾਥੀਆਂ ਨੂੰ ਮਰਦੇ ਦੇਖ ਕੰਧਾਂ ਦਾ ਓਹਲਾ ਲੈ ਕੇ ਨੱਸ ਗਿਆ। ਇੱਕ ਪਾਸੇ ਸਿੰਘਾਂ ਦੀ ਵੀਰਤਾ ਅਤੇ ਦੂਜੇ ਪਾਸੇ ਫੌਜੀ ਜਰਨੈਲਾਂ ਦੀ ਕਾਇਰਤਾ ਦੇਖਣ ਵਾਲੀ ਸੀ। ਮਹਾਰਾਜ ਜ਼ਫਰਨਾਮੇ ਵਿੱਚ ਲਿਖਦੇ ਹਨ ਕਿ ਉਹ ਕਾਇਰ ਦੀਵਾਰ ਓਹਲੇ ਹੀ ਲੁਕਿਆ ਰਿਹਾ, ਸੂਰਮਿਆਂ ਵਾਂਗ ਮੈਦਾਨ ਵਿੱਚ ਨਹੀਂ ਆਇਆ। ਅਫਸੋਸ, ਜੇ ਮੈਂ ਉਸ ਦਾ ਮੂੰਹ ਦੇਖ ਲੈਂਦਾ ਤਾਂ ਇੱਕ ਤੀਰ ਉਸ ਨੂੰ ਵੀ ਬਖਸ਼ ਦਿੰਦਾ। ਆਪਣੇ ਨਾਮਵਰ ਜਰਨੈਲਾਂ ਨੂੰ ਮਰਦਿਆਂ ਦੇਖ ਵਜ਼ੀਰ ਖਾਨ ਨੇ ਹਵੇਲੀ ਦੀ ਵਾਹੀ ਨੂੰ ਤੋੜਨ ਲਈ ਭਰਪੂਰ ਹੱਲਾ ਬੋਲ ਦਿੱਤਾ। ਬਾਬਾ ਅਜੀਤ ਸਿੰਘ ਜੀ ਦੀ ਇਸ ਸਮੇਂ ਜੋ ਸ਼ਹਾਦਤ ਸੀ, ਉਹ ਗੁਰੂ ਜੀ ਨੇ ਕਿਸ ਤਰ੍ਹਾਂ ਉਸ ਨੂੰ ਆਪ ਖੁਦ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ। ਗੁਰੂ ਜੀ ਨੇ ਕਿਲੇ ਦੀ ਰੱਖਿਆ ਲਈ ਪੰਜ ਪੰਜ ਸਿੰਘਾਂ ਦੇ ਜਥੇ ਬਣਾਏ ਤੇ ਹਵੇਲੀ ਦੀ ਹਰ ਦੀਵਾਰ ਤੇ ਪਹਿਰੇ ਪੱਕੇ ਕਰ ਦਿੱਤੇ। ਗੁਰੂ ਜੀ ਵੀ ਸਮਝਦੇ ਸਨ ਕਿ ਬਹੁਤੀ ਦੇਰ ਇਤਨਾ ਵੱਡਾ ਹੱਲਾ ਰੋਕਣਾ ਮੁਸ਼ਕਲ ਹੈ। ਸਿੰਘਾਂ ਵੀ ਗੁਰੂ ਜੀ ਪਾਸ ਆ ਕੇ ਬੇਨਤੀ ਕੀਤੀ ਕਿ ਉਹ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਉੱਥੋਂ ਨਿਕਲ ਜਾਣ। ਗੁਰੂ ਜੀ ਨੇ ਸੁਣੀ ਅਣਸੁਣੀ ਕਰ ਦਿੱਤੀ ਤੇ ਹੁੰਦੀ ਜੰਗ ਵੱਲ ਇਸ਼ਾਰਾ ਕੀਤਾ ਤੇ 40 ਅਤੇ ਗਿਰਝਾਂ ਦੇ ਉੱਡ ਉੱਡ ਮਾਸ ਖਾਣ ਵੱਲ ਦੇਖਣ ਨੂੰ ਕਿਹਾ। ਸਿੱਖਾਂ ਫਿਰ ਵੀ ਕਿਹਾ, ਮਹਾਰਾਜ, ਤੁਹਾਡਾ ਸਾਹਿਬਜ਼ਾਦਿਆਂ ਨਾਲ ਹਵੇਲੀ ਛੱਡ ਕੇ ਜਾਣਾ ਹੀ ਠੀਕ ਹੈ। ਉਸ ਸਮੇਂ ਗੁਰੂ ਜੀ ਨੇ ਕਿਹਾ, ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ? ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਸਿੰਘ ਚੁੱਪ ਹੋ ਗਏ। ਬਾਬਾ ਅਜੀਤ ਸਿੰਘ ਜੀ ਨੇ ਜੰਗ ਵਿੱਚ ਜੂਝਣ ਦਾ ਆਪਣਾ ਫੈਸਲਾ ਸੁਣਾ ਦਿੱਤਾ। ਗੁਰੂ ਜੀ ਨੇ ਖੁਸ਼ੀ ਨਾਲ ਕਬੂਲ ਕੀਤਾ। ਬਾਬਾ ਜੀ ਨਾਲ ਅੱਠ ਹੋਰ ਸਿੰਘ, ਭਾਈ ਮੋਹਕਮ ਸਿੰਘ, ਪੰਜਾਂ ਪਿਆਰਿਆਂ ਵਿੱਚੋਂ ਇੱਕ, ਭਾਈ ਈਛਰ ਸਿੰਘ, ਭਾਈ ਲਾਲ ਸਿੰਘ, ਭਾਈ ਨੰਦ ਸਿੰਘ, ਭਾਈ ਕੇਸਰ ਸਿੰਘ, ਭਾਈ ਦੇਵਾ ਸਿੰਘ, ਭਾਈ ਕੀਰਤੀ ਸਿੰਘ, ਭਾਈ ਮੋਹਰ ਸਿੰਘ ਜੀ ਵੀ ਜੰਗ ਵਿੱਚ ਬਾਹਰ ਨਿਕਲੇ। ਹਵੇਲੀ ਤੋਂ ਬਾਹਰ ਆਉਂਦੇ ਹੀ ਸਿੰਘਾਂ ਨੇ ਗੱਜ ਕੇ ਜੈਕਾਰਾ ਛੱਡਿਆ। ਸਿੰਘ ਵੀ ਵੱਖ ਹੀ ਮਾਣ ਪ੍ਰਤੀਤ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਦੀ ਜਥੇਦਾਰੀ ਹੇਠਾਂ ਸ਼ਹੀਦੀ ਪ੍ਰਾਪਤ ਕਰਨ ਦਾ ਸਮਾਂ ਮਿਲਣ ਵਾਲਾ ਸੀ। ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਵਧਦਾ ਦੇਖ ਕੇ ਪਲ ਕੋ ਪਲ ਲਈ ਵੈਰੀ ਠੰਬਰ ਗਏ। ਉਹਨਾਂ ਦੀਆਂ ਪੁਸ਼ਤਾਂ ਵਿੱਚ ਕੋਈ ਐਸਾ ਪਿਤਾ ਨਹੀਂ ਸੀ ਜੋ ਪਹਿਲਾਂ ਪੁੱਤਰ ਨੂੰ ਸ਼ਹੀਦੀ ਲਈ ਭੇਜੇ। ਵੈਰੀਆਂ ਨੇ ਸਾਰੇ ਪਾਸਿਓਂ ਸਾਹਿਬਜ਼ਾਦੇ ਨੂੰ ਘੇਰ ਲਿਆ, ਪਰ ਸਾਹਿਬਜ਼ਾਦੇ ਦੇ ਤਿੱਖੇ ਤੀਰਾਂ ਨੇ ਕਈਆਂ ਦੀਆਂ ਛਾਤੀਆਂ ਵਿੰਨ੍ਹ ਸੁੱਟੀਆਂ।
ਬਾਬਾ ਅਜੀਤ ਸਿੰਘ ਜੀ ਨੇ ਗਰਜ ਕੇ ਕਿਹਾ ਕਿ ਉਹ ਸਾਹਮਣੇ ਆਏ, ਜਿਸ ਦੇ ਮਨ ਵਿੱਚ ਅਰਮਾਨ ਹੈ। ਸੈਨਾਪਤ ਲਿਖਦਾ ਹੈ, ਕਰੀ ਆਵਾਜ਼ ਅਬ ਆਓ ਅਰਮਾਨ ਜਿਹੇ, ਸ਼ਕਲ ਦਲ ਦੇਖ ਦੌਰੇ ਅਪਾਰੋ, ਘੇਰ ਚੁਹੂੰ ਦਿਸ ਲਿਓ ਆਨ ਤੁਰਕਾਨ ਨੇ, ਕਰਤ ਸੰਗਰਾਮ ਰਣਜੀਤ ਭਾਰੋ। ਫਿਰ ਉਸੇ ਦੇ ਹੀ ਸ਼ਬਦਾਂ ਵਿੱਚ ਬਾਬਾ ਅਜੀਤ ਸਿੰਘ ਜੀ ਨੇ ਐਸੀ ਮਾਰ ਮਾਰੀ ਕਿ ਸਭ ਅੱਲਾ ਅੱਲਾ ਕਰਨ ਲੱਗੇ। ਸਿੰਘਾਂ ਦੇ ਤੀਰ ਛੇਤੀ ਹੀ ਮੁੱਕ ਗਏ। ਉਹਨਾਂ ਤਲਵਾਰਾਂ ਸੰਭਾਲ ਲਈਆਂ। ਬਾਬਾ ਜੀ ਨੇਜੇ ਨਾਲ ਵਾਰ ਕਰਦੇ ਰਹੇ। ਸੰਜੋਅ ਨਾਲ ਢੱਕੇ ਇੱਕ ਮੁਗਲ ਸਰਦਾਰ ਦੇ ਸੀਨੇ ਵਿੱਚ ਜਦ ਬਾਬਾ ਜੀ ਨੇ ਨੇਜਾ ਮਾਰਿਆ ਤਾਂ ਨੇਜਾ ਵਾਪਸ ਖਿੱਚਣ ਵੇਲੇ ਵਿੱਚੇ ਹੀ ਖੁੱਭ ਗਿਆ। ਆਪ ਜੀ ਨੇ ਤਲਵਾਰ ਸੰਭਾਲੀ। ਘੋੜੇ ਤੇ ਸਵਾਰ ਹੀ ਦੁਸ਼ਮਣਾਂ ਦੀਆਂ ਕਤਾਰਾਂ ਵਿੱਚ ਘੁਸ ਗਏ। ਉਸ ਸਮੇਂ ਦੇ ਕਰਤੱਵ ਤੇ ਸ਼ਬ ਦੇਖਣ ਵਾਲੀ ਸੀ। ਸ਼ੇਰ ਨੂੰ ਬੁੱਕਦਾ ਦੇਖ ਕੇ ਤਾਕਤ ਵਿੱਚ ਮਸਤ ਹਾਥੀਆਂ ਨੇ ਮੂੰਹ ਛੁਪਾ ਲਿਆ। ਨਾਲ ਦੇ ਅੱਠੇ ਹੀ ਸਿੰਘ ਸ਼ਹਾਦਤ ਪਾ ਗਏ। ਬਾਬਾ ਜੀ ਨੂੰ ਇੱਕ ਮੁਗਲ ਸਰਦਾਰ ਨੇ ਨੇਜਾ ਮਾਰਿਆ, ਪਰ ਆਪ ਜੀ ਵਾਰ ਬਚਾ ਗਏ। ਘੋੜਾ ਜ਼ਰੂਰ ਜ਼ਖਮੀ ਹੋ ਗਿਆ, ਆਪ ਜੀ ਪੈਦਲ ਹੋ ਗਏ। ਪੈਦਲ ਦੇਖ ਸਾਰੇ ਹੀ ਉਹਨਾਂ ਤੇ ਟੁੱਟ ਪਏ, ਪਰ ਆਪ ਜੀ ਆਖਰੀ ਦਮ ਤੱਕ ਲੜਦੇ ਰਹੇ ਅਤੇ ਘੇਰੇ ਵਿੱਚ ਹੀ ਸ਼ਹੀਦੀ ਪਾ ਗਏ। guru Gobind Singh Ji ਨੇ ਇਹ ਸਾਰਾ ਹਾਲ ਆਪਣੀ ਅੱਖੀਂ ਡਿੱਠਾ ਤੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ ਆਪੂ ਜੈਕਾਰਾ ਛੱਡਿਆ। ਇਤਿਹਾਸਕਾਰ ਬਹੁਤ ਹੀ ਜ਼ਿਆਦਾ ਇਹ ਚੀਜ਼ ਦੱਸਦੇ ਅਤੇ ਲਿਖਦੇ ਹਨ ਕਿ ਸਾਹਿਬਜ਼ਾਦਾ ਜੀ ਨੂੰ ਬਹੁਤ ਹੀ ਜ਼ਿਆਦਾ ਫੱਟ ਲੱਗੇ ਸਨ। ਤਕਰੀਬਨ ਤਕਰੀਬਨ 300 ਤੋਂ ਜ਼ਿਆਦਾ ਉੱਪਰ ਫੱਟ ਉਹਨਾਂ ਦੇ ਇਤਿਹਾਸ ਵਿੱਚ ਦੱਸੇ ਜਾਂਦੇ ਹਨ, ਜੋ ਉਹਨਾਂ ਦੇ ਸਰੀਰ ਤੇ ਲੱਗੇ ਸਨ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਹਮੇਸ਼ਾ ਸਾਡੇ ਵਿੱਚ ਹੌਸਲਾ ਭਰਦੀ ਹੈ ਕਿ ਜਿਸ ਤਰ੍ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਪੂਰੇ ਜੋਸ਼ੀਲੇਪਨ ਅਤੇ ਸੂਰਮਗਤੀ ਦੇ ਨਾਲ ਲੜੇ, ਉਹ ਕਾਬਲੀਅਤ ਦੇ ਯੋਗ ਹੈ ਅਤੇ ਅਜਿਹਾ ਕੋਈ ਨਹੀਂ ਕਰ ਸਕਦਾ ਇੰਨੀ ਛੋਟੀ ਉਮਰ ਵਿੱਚ। ਇਸ ਤਰ੍ਹਾਂ ਜੋ ਊਠਾਂ ਵਰਗੇ ਮੁਗਲਾਂ ਨਾਲ ਲੜਨਾ ਅਸੰਭਵ ਸੀ, ਉਹ ਬਾਬਾ ਅਜੀਤ ਸਿੰਘ ਜੀ ਨੇ ਛੋਟੀ ਉਮਰੇ ਹੀ ਕਰ ਵਿਖਾਇਆ ਅਤੇ ਉਹਨਾਂ ਨਾਲ ਡਟ ਕੇ ਮੁਕਾਬਲਾ ਕੀਤਾ ਅਤੇ ਦੁਸ਼ਮਣਾਂ ਨੂੰ ਕਾਫੀ ਹੱਦ ਤੱਕ ਮਾਰ ਮੁਕਾਇਆ ਸੀ। ਅਤੇ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਦਾ ਜੋ ਬਿਰਤਾਂਤ ਦੱਸਦੇ ਹਨ, ਉਹ ਇੱਕ ਸਿੱਖਾਂ ਵਿੱਚ ਜੋਸ਼ ਅਤੇ ਉਹਨਾਂ ਦੀ ਸ਼ਹਾਦਤ ਦਾ ਡਰ ਵੀ ਪੈਦਾ ਕਰਦੀਆਂ ਹਨ ਕਿ ਛੋਟੀ ਉਮਰ ਵਿੱਚ ਹੀ ਖਤਰਨਾਕ ਤਰੀਕੇ ਦੇ ਨਾਲ ਲੜਨਾ ਬੜਾ ਅਸੰਭਵ ਸੀ, ਪਰ ਬਾਬਾ ਅਜੀਤ ਸਿੰਘ ਜੀ ਨੇ guru Gobind Singh Ji ਦਾ ਥਾਪੜਾ ਲੈ ਕੇ ਬੈਰੀਆਂ ਦੇ ਉਹ ਛੱਕੇ ਛਡਾਏ ਕਿ ਉਹ ਅੱਲਾ ਅੱਲਾ ਕਰਦੇ ਪਿੱਛੇ ਨੂੰ ਦੌੜ ਪਏ ਸਨ। ਉਸ ਤੋਂ ਬਾਅਦ ਚ ਫਿਰ ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ। ਆਪਣੇ ਵੱਡੇ ਭਰਾ ਨੂੰ ਸ਼ਹੀਦੀ ਪ੍ਰਾਪਤ ਕਰਦਿਆਂ ਦੇਖ ਕੇ ਬਾਬਾ ਜੁਝਾਰ ਸਿੰਘ ਜੀ ਨੂੰ ਚਾਅ ਚੜ੍ਹਿਆ ਤੇ ਉਹਨਾਂ ਨੇ ਵੀ ਆਪਣੇ ਆਪ ਨੂੰ ਜੰਗ ਵਿੱਚ ਸ਼ਹੀਦ ਹੋਣ ਲਈ ਪੇਸ਼ ਕੀਤਾ। ਸਾਹਿਬ ਸ੍ਰੀ guru Gobind Singh Ji ਨੇ ਖਿੜੇ ਮੱਥੇ ਜੰਗ ਵਿੱਚ ਕੁੱਦਣ ਦੀ ਆਗਿਆ ਦਿੱਤੀ। ਪੰਜਾਂ ਪਿਆਰਿਆਂ ਵਿੱਚੋਂ ਦੋ ਭਾਈ ਹਿੰਮਤ ਸਿੰਘ ਤੇ ਭਾਈ ਸਾਹਿਬ ਸਿੰਘ ਜੀ ਨਾਲ ਭੇਜੇ। ਬਾਬਾ ਜੀ ਦੀ ਉਮਰ ਉਸ ਸਮੇਂ ਕੇਵਲ 14 ਸਾਲ 8 ਮਹੀਨੇ 17 ਦਿਨ ਦੀ ਸੀ। ਉਹਨਾਂ ਦੇ ਹਵੇਲੀ ਤੋਂ ਬਾਹਰ ਨਿਕਲਣ ਨਾਲ ਰਣ ਫਿਰ ਗਰਮ ਹੋ ਗਿਆ। ਲੋਥਾਂ ਤੇ ਲੋਥਾਂ ਡਿੱਗਣ ਲੱਗ ਪਈਆਂ। ਮੁਗਲ ਫੌਜਾਂ ਦੇ ਹੌਸਲੇ ਵਧੇ ਹੋਏ ਸਨ। ਉਹਨਾਂ ਬਾਬਾ ਜੁਝਾਰ ਸਿੰਘ ਜੀ ਤੇ ਸਾਥੀਆਂ ਨੂੰ ਘੇਰ ਲਿਆ। ਬਾਬਾ ਜੀ ਨੇ ਨੇਜਾ ਹੱਥ ਵਿੱਚ ਸੰਭਾਲ ਲਿਆ। ਵੈਰੀਆਂ ਵੀ ਘੇਰਾ ਬਹੁਤ ਹੀ ਤੰਗ ਕਰ ਦਿੱਤਾ ਸੀ। ਸ੍ਰੀ guru Gobind Singh Ji ਨੇ ਡਿੱਠਾ ਕਿ ਸਾਰੇ ਹੀ ਸਾਹਿਬਜ਼ਾਦੇ ਗਿਰਦ ਘੇਰਾ ਪਾਈ ਜਾ ਰਹੇ ਹਨ, ਤਾਂ ਉਹਨਾਂ ਨੇ ਹਵੇਲੀ ਵਿੱਚੋਂ ਲਗਾਤਾਰ ਹਮਲੇ ਕਰਨੇ ਆਰੰਭ ਕਰ ਦਿੱਤੇ। ਤੀਰ ਦੀ ਛਾਵੇਂ ਬਾਬਾ ਜੁਝਾਰ ਸਿੰਘ ਤੇ ਪੰਜ ਪਿਆਰੇ ਅੱਗੇ ਵਧੇ। ਕਈ ਮੁਗਲਾਂ ਦੇ ਹੋਰ ਆਹੂ ਉਹਨਾਂ ਲਾਹੇ, ਪਰ ਫੌਜਾਂ ਦੇ ਬਲਗਾਰਾਂ ਸਾਹਮਣੇ ਪੰਜ ਛੇ ਕਿਤਨੀ ਕੁ ਦੇਰ ਟਿਕ ਸਕਦੇ ਸਨ। ਇਹ ਸਭ ਇੱਕ ਗੱਲ ਸਾਬਤ ਕਰ ਰਹੇ ਕਿ 1.25 ਲੱਖ ਨਾਲ ਇੱਕ ਲੜ ਸਕਦਾ ਹੈ। ਬਾਬਾ ਜੀ ਘੇਰੇ ਵਿੱਚ ਐਸੇ ਆਏ ਕਿ ਫਿਰ ਬਾਹਰ ਨਿਕਲ ਨਾ ਸਕੇ। ਬਾਬਾ ਜੀ ਦੀ ਸ਼ਹੀਦੀ ਦੇਖ ਸੂਰਜ ਨੇ ਵੀ ਆਪਣਾ ਮੂੰਹ ਛੁਪਾ ਲਿਆ। ਕਲਗੀਆਂ ਵਾਲੇ ਦਾ ਚੰਨ ਜੋ ਸਾਹਮਣੇ ਪਿਆ ਸੀ। ਸ੍ਰੀ guru Gobind Singh Ji ਨੇ ਜ਼ਫਰਨਾਮੇ ਵਿੱਚ ਲਿਖਿਆ ਹੈ ਕਿ ਜਦੋਂ ਸੂਰਜ ਅਲੋਪ ਹੋ ਗਿਆ ਤੇ ਰਾਤ ਦਾ ਰਾਜਾ ਚੰਨ ਸ਼ਾਨ ਨਾਲ ਨਿਕਲਿਆ, ਉਸ ਦਿਨ ਦੀ ਜੰਗ ਉਸ ਵੇਲੇ ਮੁੱਕੀ। ਚਿਰਾਗ ਜਹਾਂ ਚੂੰਗ ਸੁਧ ਬੁਰਕਾ ਪੋਸ਼, ਸ਼ਾਹੇ ਸਭ ਬਰਾਮ ਦਮਹਾ ਜਲਵਾ ਜੋਸ਼। ਸ੍ਰੀ guru Gobind Singh Ji ਚਮਕੌਰ ਵਿਖੇ ਤਕਰੀਕ। ਰਾਤ ਪੈਂਦੇ ਸਾਰ ਗੁਰੂ ਜੀ ਨੇ ਕੱਲ੍ਹ ਦਾ ਪ੍ਰੋਗਰਾਮ ਸੁਣਾ ਦਿੱਤਾ। ਪਹਿਲਾਂ ਜਥਾ ਉਹਨਾਂ ਆਪ ਲੈ ਜਾਣ ਦੀ ਗੱਲ ਕਹੀ। ਅਹਿਮਦ ਸ਼ਾਹ ਬਟਾਲਵੀ ਲਿਖਦਾ ਹੈ ਕਿ ਗੁਰੂ ਮਹਾਰਾਜ ਜੀ ਨੇ ਬਾਕੀ ਸਿੱਖਾਂ ਨੂੰ ਸੰਬੋਧਨ ਕਰਦਿਆਂ ਕਿਹਾ, ਸਾਡੇ ਸਾਹਮਣੇ ਹੁਣ ਸੂਰਮਿਆਂ ਵਾਂਗ ਜਾਨ ਵਾਰ ਦੇਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ। ਸਾਡੇ ਲਹੂ ਦੀ ਇੱਕ ਬੂੰਦ ਵੀ ਵਿਅਰਥ ਨਹੀਂ ਡੁੱਲ੍ਹੇਗੀ। ਜਦ ਤੱਕ ਸਾਡਾ ਨਾਂ ਨਿਸ਼ਾਨ ਬਾਕੀ ਰਹੇਗਾ, ਵੈਰੀਆਂ ਤੋਂ ਇਸ ਖੂਨ ਦਾ ਖੂਨ ਹਿਸਾਬ ਲੈਂਦਾ ਰਹੇਗਾ। ਸਿੰਘਾਂ ਨੇ ਬਹੁਤੇਰਾ ਯਤਨ ਕੀਤਾ ਕਿ ਗੁਰੂ ਜੀ ਸ਼ਹਾਦਤ ਵਾਲਾ ਰਾਹ ਨਾ ਅਪਣਾਉਣ, ਪਰ ਦਸ਼ਮੇਸ਼ ਪਿਤਾ ਆਪਣੇ ਨਿਰਣੇ ਤੇ ਦ੍ਰਿੜ ਰਹੇ। ਸਿੰਘਾਂ ਵੀ ਬੈਠ ਮਤਾ ਪਕਾਇਆ ਕਿ ਜੇ ਸ੍ਰੀ guru Gobind Singh Ji ਦੀ ਹੋਂਦ ਰਹੀ ਤਾਂ ਉਹ ਵਿਖੜੇ ਸਮੇਂ ਅਗਵਾਈ ਦੇ ਕੇ ਪੰਥ ਨੂੰ ਫਿਰ ਸੁਰਜੀਤ ਕਰ ਲੈਣਗੇ। ਉਸ ਸਮੇਂ ਦਿੱਤੀ ਸ਼ਹਾਦਤ ਪੰਥ ਨੂੰ ਘੋਰ ਨੁਕਸਾਨ ਪਹੁੰਚਾਏਗੀ। ਬਾਕੀ ਰਹਿੰਦੇ ਸਿੰਘਾਂ ਨੇ ਪੰਜ ਪਿਆਰੇ ਚੁਣੇ ਤੇ ਭਾਈ ਦਇਆ ਸਿੰਘ ਜੀ ਨੇ ਅਗਵਾਈ ਕਰਦੇ ਹੋਏ ਹੁਕਮ ਦਿੱਤਾ, ਉਹ ਉਸੇ ਰਾਤ ਹਵੇਲੀ ਛੱਡ ਦੇਣ। ਆਪੇ ਚੇਲਾ ਬਣਨ ਵਾਲੇ ਗੁਰੂ ਨੇ ਇਸ ਹੁਕਮ ਅੱਗੇ ਸਿਰ ਝੁਕਾਇਆ ਅਤੇ ਹਵੇਲੀ ਛੱਡ ਜਾਣਾ ਪ੍ਰਵਾਨ ਕਰ ਲਿਆ, ਪਰ ਇੱਕ ਸ਼ਰਤ ਲਗਾ ਦਿੱਤੀ ਕਿ ਉਹ ਗੜ੍ਹੀ ਛੱਡਦਿਆਂ ਦੁਸ਼ਮਣਾਂ ਨੂੰ ਵੰਗਾਰ ਜ਼ਰੂਰ ਪਾਉਣਗੇ। ਉਹਨਾਂ ਆਪਣੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਆਦਿ ਨੂੰ ਲੈ ਜਾਣ ਦੀ ਵਿਉਂਤ ਦੱਸੀ ਤੇ ਭਾਈ ਸੰਗਤ ਸਿੰਘ, ਭਾਈ ਕਿਹਰ ਸਿੰਘ, ਭਾਈ ਸੰਤੋਖ ਸਿੰਘ, ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ ਅਤੇ ਭਾਈ ਲੱਧਾ ਸਿੰਘ ਵਿੱਚੋਂ ਆਪਣੇ ਮੂੰਹ ਮੁਹਾਂਦਰੇ ਵਾਲੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਆਪਣਾ ਪੁਸ਼ਾਕਾ ਵੀ ਪਹਿਨਾ ਦਿੱਤਾ ਤੇ ਹੱਥੀਂ ਸਿੰਘਾਸਨ ਤੇ ਬਿਠਾ ਦਿੱਤਾ। ਅੱਧੀ ਰਾਤ ਤੋਂ ਕੁਝ ਕੁ ਸਮਾਂ ਪਿੱਛੋਂ ਗੁਰੂ ਜੀ ਨੇ ਬੁਰਜ ਉੱਪਰ ਖੜ੍ਹੇ ਹੋ ਕੇ ਨਰਸਿੰਗਾ ਵਜਾਇਆ ਤਾਂ ਕਿ ਇਹ ਪਤਾ ਲੱਗੇ ਕਿ ਹਵੇਲੀ ਵਿੱਚੋਂ ਹਮਲਾ ਹੋਣ ਲੱਗਾ ਹੈ। ਹਨੇਰੇ ਵਿੱਚ ਹੀ ਤੁਰਦੇ ਇੱਕ ਟਿੱਬੇ ਤੇ ਜਾ ਚੜ੍ਹੇ ਤੇ ਤਿੰਨ ਵਾਰੀ ਕਿਹਾ, "ਮੀਰੇ ਹਿੰਦ ਮੇ ਰਵਦ।" ਮੁਗਲਾਂ ਦੇ ਕੈਂਪ ਵਿੱਚ ਖਲਬਲੀ ਮਚ ਗਈ। ਕਈ ਉੱਭੜ ਬਾਹੇ ਉੱਠੇ, ਮਹਾਰਾਜ ਵੱਲ ਕਈ ਵਧੇ, ਪਰ ਗੁਰੂ ਜੀ ਨੇ ਮਿਸਾਲਚੀ ਦੀ ਹਵੇਲੀ ਦਾ ਨਿਸ਼ਾਨਾ ਬਣਾਇਆ। ਉਸ ਦੀ ਮਿਸਾਲ ਭੁੰਜੇ ਗਿਰ ਗਈ। ਇਸੇ ਹਫੜਾ ਦਫੜੀ ਵਿੱਚ ਗੁਰੂ ਜੀ ਦੇ ਤਿੰਨੇ ਸਾਥੀ ਵੀ ਵੱਖ ਹੋ ਗਏ, ਪਰ ਆਪ ਜੀ ਦਿਨ ਚੜ੍ਹਦੇ ਤੱਕ ਬਹੁਤ ਦੂਰ ਨਿਕਲ ਗਏ। ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਦਿੱਤੇ। ਉਹ ਤਲਵਾਰਾਂ ਸੂਤ ਕੇ ਵੈਰੀਆਂ ਤੇ ਅਚਨਚੇਤ ਟੁੱਟ ਪਏ ਅਤੇ ਬਹਾਦਰੀ ਦੇ ਅਜਿਹੇ ਕਾਰਨਾਮੇ ਦਿਖਾਏ ਕਿ ਰੁਸਤਮ ਦੀ ਯਾਦ ਦਿਲਾਂ ਵਿੱਚ ਤਾਜ਼ਾ ਹੋ ਗਈ। ਅਣਗਿਣਤ ਵੈਰੀਆਂ ਨੂੰ ਨਾਸ ਕਰਨ ਉਪਰੰਤ ਆਪ ਵੀ ਸਾਰੇ ਹੀ ਸ਼ਹੀਦ ਹੋ ਗਏ। ਸ੍ਰੀ guru Gobind Singh ji ਵੀ ਸਫਾਹ ਨੂੰ ਚੀਰਦੇ ਬਾਹਰ ਨਿਕਲ ਗਏ।